ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਨਾਰਮਲ ਵੱਟਾਂ ਵਾਲੀ ਪੱਗ, ਸਿੰਪਲ ਵੱਟਾਂ ਵਾਲੀ ਪੱਗ ਦੱਸਾਂਗੇ ਕਿ ਆਪਾਂ ਪੱਗ ਵਿੱਚ ਵੱਟ ਕਿਵੇਂ ਪਾਉਂਦੇ ਆ, ਲੜਾਂ ਨੂੰ ਕਿਵੇਂ ਲਾਉਣਾ ਹੈ। ਹੁਣ ਆਪਾਂ ਸਿੰਪਲ ਪੂਣੀ ਕੀਤੀ ਹੈ ਪੱਗ ਦੀ। ਹੁਣ ਆਪਾਂ ਪੱਗ ਦੀ ਸਟਾਰਟਿੰਗ ਕਰਦੇ ਹਾਂ। ਪੱਗ ਨੂੰ ਨਮਸਕਾਰ ਕਰਦੇ ਹਾਂ ਤੇ ਪੱਗ ਦੀ ਸਟਾਰਟਿੰਗ ਕਰਦੇ ਹਾਂ। ਆਪਾਂ ਸਭ ਤੋਂ ਪਹਿਲਾਂ ਆਪਾਂ ਪੱਗ ਨੂੰ ਗਿੱਚੀ 'ਚ ਰੱਖ ਲੈਣਾ। ਆਪਾਂ ਲੜ ਨੂੰ ਜਿੰਨਾ ਕੁ ਮੂੰਹ 'ਚ ਰੱਖਣਾ ਓਨਾ ਰੱਖ ਕੇ ਇਸ ਤਰੀਕੇ ਲੜ ਨੂੰ ਮੂੰਹ 'ਚ ਰੱਖ ਲੈਣਾ। ਰੱਖਣ ਤੋਂ ਬਾਅਦ ਆਪਣੀ ਗੰਢ ਤੋਂ ਥੋੜਾ ਸੱਜੀ ਸਾਈਡ ਰੱਖ ਕੇ ਫਿਰ ਸੈਂਟਰ 'ਚ ਲੜ ਨੂੰ ਲੈ ਕੇ ਆਉਣਾ ਐਵੇਂ ਇਸ ਤਰੀਕੇ ਨਾਲ। ਫਿਰ ਸੈਂਟਰ 'ਚ ਲੜ ਨੂੰ ਲਿਆ ਕੇ ਇੱਥੋਂ ਬਾਅਦ ਕਰਨਾ, ਖੱਬੇ ਹੱਥ ਵਿੱਚ ਲੜ ਨੂੰ ਫੜ ਲੈਣਾ ਐਵੇਂ ਇਸ ਤਰੀਕੇ ਨਾਲ। ਖੱਬੇ ਹੱਥ ਨੂੰ ਲੜ ਨੂੰ ਫੜਨਾ ਐਵੇਂ। ਲੜ ਨੂੰ ਫੜਨ ਤੋਂ ਬਾਅਦ ਆਪਾਂ ਉੱਤੋਂ ਥੋੜੇ ਵੱਟ ਸੈੱਟ ਕਰ ਲੈਣੇ ਆ। ਵੱਟ ਜੇ ਸੈੱਟ ਕਰਨ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਸੱਜੇ ਹੱਥ ਨੂੰ ਨਾਲ ਲੈ ਕੇ ਜਾਣਾ ਆਪਣਾ, ਐ ਅੰਗੂਠਾ ਵਿੱਚ ਰੱਖ ਕੇ ਇਸ ਤਰੀਕੇ ਨਾਲ ਸੱਜੇ ਹੱਥ ਨੂੰ ਨਾਲ ਜਾਂਦੇ ਅੱਧੀ ਅੱਖ, ਅੱਧੀ ਗੱਲ੍ਹ ਤੇ ਅੱਧਾ ਕੰਨ ਕਵਰ ਕਰ ਦੇਣਾ। ਕੰਨ ਕਵਰ ਕਰਕੇ ਆਹ ਥਾਂ ਤੇ ਵਿੱਚ ਹੱਥ ਰੱਖ ਕੇ ਇਸ ਤਰੀਕੇ ਨਾਲ ਘੁੰਮ ਜਾਣਾ। ਪਹਿਲਾਂ ਲੜ ਲਾਉਣ ਤੋਂ ਬਾਅਦ ਹੁਣ ਆਪਾਂ ਸਿੰਪਲ ਸੌਖਾ ਤਰੀਕਾ ਕੀ ਆ, ਇੱਕ ਪੱਲੇ 'ਚ ਵੱਟ ਪਾਉਣੇ ਆਪਾਂ। ਇੱਕ ਪੱਲੇ ਨੂੰ ਥੋੜਾ ਥੱਲੇ ਨੂੰ ਖਿੱਚਣਾ, ਥੱਲੇ ਖਿੱਚਣ ਤੋਂ ਬਾਅਦ ਇਸ ਤਰੀਕੇ ਆਪਾਂ ਸੱਜੇ ਹੱਥ ਵਿੱਚ ਲੜ ਨੂੰ ਫੜ ਲੈਣਾ ਹੈ। ਸੱਜੇ ਹੱਥ 'ਚ ਲੜ ਨੂੰ ਫੜਿਆ, ਉਸ ਤੋਂ ਬਾਅਦ ਖੱਬੇ ਹੱਥ ਅੱਗੇ ਗਿੱਚੀ 'ਚੋਂ ਆਪਾਂ ਲੜ ਨੂੰ ਇਸ ਜਗ੍ਹਾ ਤੇ ਹਲਕਾ ਨੱਪ ਦੇਣਾ ਆਪਣੀ ਉਂਗਲ ਦੀ ਮਦਦ ਨਾਲ। ਇਸ ਹੱਥ ਦੀ ਉਂਗਲ ਦੀ ਮਦਦ ਨਾਲ ਹਲਕਾ ਨੱਪਣਾ ਐਵੇਂ। ਨੱਪ ਕੇ ਪਹਿਲੇ ਲੜ ਦੇ ਉੱਤੋਂ ਦੀ ਲੈ ਜਾਣਾ ਆਪਾਂ ਲੜ ਨੂੰ। ਇਸ ਤਰੀਕੇ ਨਾਲ ਲੜ ਨੂੰ ਲਿਆ ਕੇ ਜਿਹੜੀ ਆਪਣੀ ਥੱਲੇ ਵਾਲੀ ਕੰਨੀ ਹੋਊਗੀ ਇਹਨੂੰ ਆਪਾਂ ਖਿੱਚ ਪਾਉਣੀ ਪੂਰੀ। ਖਿੱਚ ਪਾ ਕੇ ਇਸ ਤਰੀਕੇ ਨਾਲ ਲੜ ਨੂੰ ਫੜ ਲੈਣਾ। ਉੱਤੋਂ ਆਪਾਂ ਲੜਾਂ ਦੀ ਸਫਾਈ ਕਰਨੀ ਆ। ਆਪਾਂ ਇੰਨੀ ਜਗ੍ਹਾ ਨੂੰ ਆਪਾਂ ਬਿਲਕੁਲ ਸਾਫ਼ ਕਰ ਦੇਣਾ ਹੈ ਕਿ ਆਪਣੀ ਉੱਤੇ ਲੜਾਂ ਦੀ ਸਫਾਈ ਰਹੇ। ਉਸ ਤੋਂ ਬਾਅਦ ਇਹ ਕਰਨਾ, ਆਪਾਂ ਵੱਟ ਪਾਉਣ ਲਈ ਨੀਚੇ ਤੋਂ ਆਪਾਂ ਉੱਤੇ ਨੂੰ ਵੱਟ ਇਕੱਠੇ ਕਰਦੇ ਹਾਂ ਇਸ ਤਰੀਕੇ ਨਾਲ। ਦੇਖੋ, ਇਸ ਤਰੀਕੇ ਨਾਲ ਵੱਟਾਂ ਨੂੰ ਇਕੱਠੇ ਕਰਦੇ ਆਪਾਂ ਚਾਰ ਉਂਗਲਾਂ ਉੱਪਰ ਜਾ ਕੇ ਲੜਾਂ ਨੂੰ ਟਿਕਾ ਦੇਣਾ ਅੰਦਰ ਨੂੰ ਕਰਕੇ, ਥੋੜੇ ਵੱਟ ਅੰਦਰ ਕਰਕੇ ਇਸ ਤਰੀਕੇ ਨਾਲ ਲੜ ਟਿਕਾ ਕੇ ਜਿਹੜੇ ਆਪਣੇ ਵੱਟ ਆ, ਜਿਹੜੇ ਵੱਟ ਪਾਏ ਉਹਨਾਂ ਨੂੰ ਖੋਲ ਲੈਣਾ ਆਪਾਂ। ਇਸ ਤਰੀਕੇ ਨਾਲ ਖੋਲਣ ਤੋਂ ਬਾਅਦ ਪਹਿਲੇ ਤੇ ਦੂਜੇ ਲੜ ਵਿੱਚ ਆਪਾਂ ਜ਼ਿਆਦਾ ਗੈਪ ਨਹੀਂ ਰੱਖਣਾ, ਨੇੜੇ ਨੇੜੇ ਰੱਖਣੇ ਲੜ, ਪਰ ਉੱਪਰਲੀ ਸਾਈਡ ਤੋਂ ਪੂਣੀ ਨੂੰ ਪੂਰਾ ਖੋਲ ਕੇ ਰੱਖਣਾ ਹੈ ਇਸ ਤਰੀਕੇ ਨਾਲ। ਦੇਖੋ, ਤੁਹਾਨੂੰ ਵੀਡੀਓ 'ਚ ਪਤਾ ਚੱਲ ਰਿਹਾ ਹੋਊਗਾ ਕਿਸ ਤਰੀਕੇ ਨਾਲ ਆਪਣੇ ਹੱਥ ਚੱਲ ਰਹੇ ਆ। ਇਸ ਤਰੀਕੇ ਆਪਾਂ ਹੱਥਾਂ ਨਾਲ ਗਿੱਚੀ 'ਚ ਨੱਪਣਾ ਲੜ ਨੂੰ, ਐਂ ਘੁੰਮ ਜਾਣਾ। ਇਸ ਤਰੀਕੇ ਆਪਣਾ ਦੂਜਾ ਲੜ ਲੱਗੂਗਾ। ਹੁਣ ਜਿਹੜੇ ਆਪਾਂ ਵੱਟ ਪਾਏ ਆ, ਆਪਾਂ ਉਂਗਲਾਂ ਨਾਲ ਥੋੜੇ ਵੱਟਾਂ ਨੂੰ ਖੋਲ ਦੇਣਾ ਹੈ ਕਿ ਆਪਣੇ ਵੱਟ ਜਿਹੜੇ ਪਾਏ ਉਹ ਦਿਖਣ। ਹੁਣ ਤੀਜੇ ਲੜ ਵਿੱਚ ਆਪਾਂ ਸੇਮ ਉਸੇ ਤਰੀਕੇ ਨਾਲ ਇੱਕ ਕੰਨੀ ਨੂੰ ਥੱਲੇ ਨੂੰ ਖਿੱਚਣਾ ਹੈ। ਆਪਾਂ ਸਿੰਗਲ ਪੱਲੇ ਵਿੱਚ ਵੱਟ ਪਾਉਣਾ ਸਿੱਖ ਰਹੇ ਹਾਂ ਕਿ ਸਿੰਗਲ ਪੱਲੇ ਵਿੱਚ ਆਪਾਂ ਕਿਵੇਂ ਵੱਟ ਪਾਉਣੇ ਆ, ਠੀਕ ਆ। ਉਸ ਤੋਂ ਬਾਅਦ ਆਪਾਂ ਲੜ ਨੂੰ ਸੱਜੇ ਹੱਥ ਵਿੱਚ ਫੜ ਲੈਣਾ। ਸੱਜੇ ਹੱਥ ਵਿੱਚ ਫੜਨ ਤੋਂ ਬਾਅਦ ਜਿੱਥੇ ਆਪਾਂ ਪਹਿਲੇ ਲੜ ਨੂੰ ਪਿੰਚ ਕੀਤਾ ਸੀ, ਸੇਮ ਉਸੇ ਥਾਂ ਤੇ ਦੂਜੇ ਲੜ ਨੂੰ ਵੀ ਇੱਥੋਂ ਜਿਹੇ ਪਿੰਚ ਕਰ ਦੇਣਾ ਹੈ ਤੇ ਆਹ ਜਿਹੜਾ ਲੜ ਜਾ ਰਿਹਾ ਇਸ ਤੋਂ ਹਲਕਾ ਜਿਹਾ ਨੀਵਾਂ ਰੱਖਣਾ ਆਪਾਂ ਲੜ।
ਹਲਕਾ ਨੀਵਾਂ ਰੱਖ ਕੇ ਲੜ ਨੂੰ ਉੱਤੋਂ ਸੈੱਟ ਕਰਨਾ। ਜਿਹੜੀ ਥੱਲੇ ਵਾਲੀ ਕੰਨੀ ਹੋਊਗੀ, ਆਪਾਂ ਇਹਨੂੰ ਪੂਰੀ ਖਿੱਚ ਹੋਣੀ ਚਾਹੀਦੀ ਆ। ਖਿੱਚ ਪਾ ਕੇ ਆਹ ਲੜਾਂ ਦੀ ਸਫਾਈ ਕਰਨੀ। ਉੱਤੋਂ ਥੋੜ੍ਹਾ ਆਪਾਂ ਕੀ ਕਰਨਾ, ਉਂਗਲਾਂ ਨਾਲ ਲੜਾਂ ਨੂੰ ਸੈੱਟ ਕਰਨਾ। ਉੱਤੋਂ ਆਪਾਂ ਲੜ ਨੂੰ ਸੈੱਟ ਕਰਨ ਤੋਂ ਬਾਅਦ ਆਪਾਂ ਖਾਸ ਆਹ ਧਿਆਨ ਰੱਖਣਾ ਕਿ ਆਪਣੀ ਥੱਲੇ ਵਾਲੀ ਕੰਨੀ ਨੂੰ ਖਿੱਚ ਹੋਏ। ਥੱਲੇ ਵਾਲੀ ਕੰਨੀ ਨੂੰ ਖਿੱਚ ਹੋਊਗੀ, ਆਪਾਂ ਜਿੰਨੇ ਮਰਜ਼ੀ ਵੱਟ ਪਾ ਸਕਦੇ ਹਾਂ। ਠੀਕ ਆ। ਥੱਲੇ ਵਾਲੀ ਕੰਨੀ ਖਿੱਚ ਪਾਉਣ ਤੋਂ ਬਾਅਦ ਆਪਾਂ ਨੀਚੇ ਤੋਂ ਵੱਟਾਂ ਨੂੰ ਸ਼ੁਰੂ ਵੱਟ ਪਾਉਣੇ ਚਾਲੂ ਕਰਨੇ ਆ। ਇਸ ਤਰੀਕੇ ਨਾਲ ਖਿੱਚਣਾ, ਐਵੇਂ ਆਪਾਂ ਵੱਟਾਂ ਨੂੰ ਉੱਤੇ ਨੂੰ ਇਕੱਠਾ ਕਰੀ ਜਾਣਾ। ਇਕੱਠਾ ਕਰਕੇ ਫੇਰ ਆਪਾਂ ਚਾਰ ਕੁ ਉਂਗਲਾਂ ਉੱਪਰ ਜਾ ਕੇ ਲੜਾਂ ਨੂੰ ਇੱਕੋ ਸੇਮ ਇੱਕੋ ਥਾਂ 'ਤੇ ਟਿਕਾਉਣਾ। ਆਪਣਾ ਸੈਂਟਰ ਪੁਆਇੰਟ ਆ, ਮੱਥੇ ਤੋਂ ਚਾਰ ਉਂਗਲਾਂ ਉੱਪਰ ਹੁੰਦਾ ਸੈਂਟਰ ਪੁਆਇੰਟ ਤੇ ਥੋੜ੍ਹਾ ਸੱਜੀ ਅੱਖ ਦੀ ਸੀਧ 'ਚ ਹੁੰਦਾ ਹੈ। ਇਹ ਸੈਂਟਰ ਪੁਆਇੰਟ 'ਤੇ ਆਪਾਂ ਲੜ ਨੂੰ ਟਿਕਾ ਦੇਣਾ ਇਸ ਤਰੀਕੇ ਨਾਲ, ਥੋੜ੍ਹਾ ਉੱਪਰੋਂ ਨੱਪ ਦੇਣਾ ਕਿ ਆਪਣੀ ਪੱਗ ਦੀ ਸ਼ੇਪ ਬਣੇ। ਤੇ ਜਿਹੜੇ ਆਪਾਂ ਵੱਟ ਪਾਏ ਉਹਨਾਂ ਨੂੰ ਹਲਕਾ ਖਿਲਾਰਨਾ ਇਸ ਤਰੀਕੇ ਨਾਲ ਸੱਜੇ ਹੱਥ ਨਾਲ, ਤੇ ਸੱਜੇ ਹੱਥ ਨਾਲ ਲੜ ਨੂੰ ਇਸ ਤਰੀਕੇ ਨਾਲ ਲੈ ਜਾਣਾ ਆਪਾਂ। ਲੜ ਨੂੰ ਐਵੇਂ ਲਿਜਾ ਕੇ ਗਿੱਚੀ ਤੱਕ ਆਪਣੀ ਥੱਲੇ ਵਾਲੀ ਕੰਨੀ ਨੂੰ ਖਿੱਚ ਰਹੇ, ਗਿੱਚੀ ਤੱਕ ਆਪਣੀ ਖਿੱਚ ਰਹੂਗੀ। ਆਹ ਥਾਂ ਤੋਂ ਹਲਕਾ ਲੜ ਨੂੰ ਨੱਪਣਾ ਤੇ ਇਸ ਤਰੀਕੇ ਨਾਲ ਆਪਾਂ ਲੜ ਨੂੰ ਘੁਮਾ ਦੇਣਾ। ਇਸ ਤਰੀਕੇ ਨਾਲ ਆਪਣੇ ਤਿੰਨ ਲੜ ਲੱਗ ਜਾਣਗੇ। ਹੁਣ ਆਪਾਂ ਥੋੜ੍ਹਾ ਲੜਾਂ ਦੀ ਵੀ ਸੈੱਟ ਕਰਨੀ ਆ। ਆਪਾਂ ਜਿਹੜੇ ਵੱਟ ਜੇ ਪਾਏ ਆ, ਆਹ ਦੇਖੋ, ਆਹ ਥਾਂ ਤੋਂ ਵੱਟ ਢਿੱਲੇ ਹੋਏ, ਆਪਾਂ ਕਿ ਬਾਜ ਦੀ ਮਦਦ ਨਾਲ ਵੱਟਾਂ ਨੂੰ ਇੱਥੋਂ ਟਾਈਟ ਕਰ ਲੈਣਾ। ਇੱਕ ਪਤਲੀ ਕੰਨੀ ਚੱਕ ਕੇ ਉਹਦੇ ਥੱਲੇ ਜਿਹੜੇ ਵੀ ਵੱਟ ਆ ਟਾਈਟ ਕਰ ਦੇਣੇ ਆ ਆਪਾਂ। ਦੇਖੋ, ਨਾਲ ਨਾਲ ਤੁਹਾਨੂੰ ਸ਼ੇਪ ਦਾ ਪਤਾ ਚੱਲ ਰਿਹਾ ਹੋਊਗਾ ਆਪਾਂ ਸ਼ੇਪ ਕਿਵੇਂ ਬਣਾ ਰਹੇ ਆ ਪੱਗ ਦੀ। ਤੀਜੇ ਲੜ ਨੂੰ ਆਪਾਂ ਪੂਰਾ ਖਿਲਾਰ ਕੇ ਲਾਉਣਾ। ਦੇਖੋ, ਅੱਧਾ ਸਿਰ ਆਪਣਾ ਇਸ ਤਰੀਕੇ ਨਾਲ ਢੱਕਿਆ ਜਾਊਗਾ ਤੀਜੇ ਲੜ 'ਚ। ਹੁਣ ਫੇਰ ਆਪਾਂ ਉਸੇ ਤਰੀਕੇ ਨਾਲ ਪਤਲੀ ਕੰਨੀ ਨੂੰ ਖੋਲ੍ਹਣਾ। ਆਹ ਲੜ ਨੂੰ ਆਪਾਂ ਜ਼ਿਆਦਾ ਉੱਚਾ ਚੱਕ ਕੇ ਨਹੀਂ ਰੱਖਣਾ, ਇਹਨੂੰ ਥੋੜ੍ਹਾ ਖਿਲਾਰ ਕੇ ਰੱਖਣਾ ਕਿ ਨਹੀਂ ਤੇ ਆਪਾਂ ਇੱਥੇ ਟੋਆ ਪੈ ਜਾਊ ਜੇ ਆਪਾਂ ਇਹਨੂੰ ਲੜ ਨੂੰ ਇੱਥੋਂ ਇਕੱਠਾ ਰੱਖਾਂਗੇ ਐਵੇਂ। ਇਹਨੂੰ ਖਿਲਾਰ ਕੇ ਰੱਖਣਾ, ਪਰ ਥੱਲੇ ਵਾਲੀ ਕੰਨੀ ਨੂੰ ਆਪਾਂ ਜ਼ਿਆਦਾ ਖੋਲ੍ਹਣਾ ਹੈ। ਇਸ ਤਰੀਕੇ ਨਾਲ ਸੱਜੇ ਹੱਥ 'ਚ ਫੜਿਆ। ਹੁਣ ਫੇਰ ਆਪਾਂ ਉਵੇਂ ਹੀ ਖੱਬੇ ਹੱਥ ਨਾਲ ਗਿੱਚੀ 'ਚ ਇੱਥੇ ਨੱਪ ਦੇਣਾ ਲੜ ਨੂੰ। ਥੱਲੇ ਵਾਲੀ ਕੰਨੀ ਨੂੰ ਆਪਾਂ ਗੁੱਠੇ ਨਾਲ ਨੱਪਣਾ ਹੈ, ਉੱਤੇ ਵਾਲੀ ਕੰਨੀ ਨੂੰ ਇਸ ਤਰੀਕੇ ਨਾਲ ਉਂਗਲ ਨਾਲ ਇਸ ਤਰੀਕੇ ਨਾਲ ਨੱਪ ਕੇ ਲਿਆਉਣਾ ਲੜ ਨੂੰ ਆਪਾਂ। ਜਿਹੜਾ ਦੂਜਾ ਇਸ ਤੋਂ ਪਹਿਲਾਂ ਲੜ ਲੱਗਿਆ ਸੀ ਉਸ ਤੋਂ ਹਲਕਾ ਜਿਹਾ ਨੀਵਾਂ ਕਰਕੇ ਲੜ ਨੂੰ ਐ ਲਿਆਂਦਾ, ਇਹਨੂੰ ਖਿਲਾਰਨਾ, ਜਿਹੜੇ ਵੱਟ ਜੇ ਆਪਾਂ ਸਾਰੇ ਕੱਢ ਦੇਣੇ ਆ ਉੱਤੇ ਵਾਲੀ ਸਾਈਡ ਤੋਂ। ਉਂਗਲਾਂ ਨਾਲ ਲੜਾਂ ਨੂੰ ਸੈੱਟ ਕਰਨਾ ਆਪਾਂ ਕਿ ਆਪਣੀ ਉੱਪਰ ਲੜਾਂ ਦੀ ਸਫਾਈ ਆਏ। ਹੁਣ ਆਹ ਕੰਨੀ ਨੂੰ ਆਪਾਂ ਖਿੱਚ ਪਾਈ, ਖਿੱਚ ਪਾਉਣ ਤੋਂ ਬਾਅਦ ਫਿਰ ਆਪਾਂ ਵੱਟਾਂ ਨੂੰ ਉੱਤੇ ਨੂੰ ਇਕੱਠਾ ਕਰਨਾ ਚਾਲੂ ਕਰ ਦੇਣਾ ਐਵੇਂ। ਆਹ ਸਾਰੇ ਆਪਾਂ ਵੱਟ ਟਿਕਾ ਤੇ। ਵੱਟ ਟਿਕਾਉਣ ਤੋਂ ਬਾਅਦ ਜਿਹੜੇ ਆਪਾਂ ਵੱਟ ਪਾਏ ਉਹਨਾਂ ਨੂੰ ਖੋਲ੍ਹ ਵੀ ਲੈਣਾ, ਥੋੜ੍ਹੇ ਆਪਣੇ ਵੱਟ ਪਾਏ ਸੋਹਣੇ ਵੀ ਲੱਗਣ।
ਥੋੜ੍ਹਾ ਆਹ ਚੀਜ਼ ਨੂੰ ਨੱਪਣਾ ਆਪਾਂ ਲੜ ਲਾਉਣ ਤੋਂ ਪਹਿਲਾਂ। ਇਹਦਾ ਖਾਸ ਧਿਆਨ ਰੱਖਣਾ, ਉੱਤੋਂ ਆਪਣੇ ਆਹ ਲੜ ਸਾਰੇ ਇੱਕੋ ਥਾਂ 'ਤੇ ਇਕੱਠੇ ਹੋਣ, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਅੰਦਰ ਨੂੰ ਮੋੜਨਾ ਕੰਨੀਆਂ ਨੂੰ ਇਸ ਤਰੀਕੇ ਨਾਲ ਉਂਗਲਾਂ ਦੀ ਮਦਦ ਨਾਲ। ਤਲੀ ਆਪਾਂ ਇੱਥੇ ਰੱਖਣੀ ਆਪਣੀ ਕਿ ਆਹ ਪੱਗ ਜਿਹੜੀ ਆਪਣੀ ਜ਼ਿਆਦਾ ਅੱਗੇ ਨੂੰ ਨਾ ਨਿਕਲੇ, ਪੱਗ ਥੋੜ੍ਹੀ ਦੱਬੀ ਹੀ ਰਹੇ। ਇਸ ਤਰੀਕੇ ਨਾਲ ਤਲੀ ਨਾਲ ਆਹ ਚੀਜ਼ ਨੂੰ ਨੱਪਣਾ ਤੇ ਉਂਗਲਾਂ ਨਾਲ ਇਹਨੂੰ ਅੰਦਰ ਨੂੰ ਮੋੜਨਾ ਹੈ। ਤੇ ਇਸ ਤਰੀਕੇ ਨਾਲ ਖੋਲ੍ਹ ਕੇ ਲੜਾਂ ਨੂੰ, ਜਿਹੜੇ ਆਪਣੇ ਵੱਟ ਆ ਖੋਲ੍ਹ ਲੈਣੇ ਆ, ਤੇ ਐਵੇਂ ਸੱਜੇ ਹੱਥ ਨਾਲ ਹੀ ਲੜ ਨੂੰ ਲਾਉਣਾ ਆਪਾਂ ਖਿਲਾਰ ਕੇ। ਜਿੰਨਾ ਹੋ ਸਕਦਾ ਆਪਾਂ ਲੜਾਂ ਨੂੰ ਖਿਲਾਰ ਕੇ ਲਾਉਣਾ, ਫੇਰ ਹੀ ਆਪਣੀ ਪੱਗ ਦੀ ਸ਼ੇਪ ਦੀ ਥੋੜ੍ਹੀ ਗੋਲਾਈ ਜਿਹੀ ਬਣੇਗੀ। ਇਸ ਤਰੀਕੇ ਨਾਲ ਆਪਣੇ ਚਾਰ ਲੜ ਕੰਪਲੀਟ ਹੋ ਚੁੱਕੇ ਆ, ਦੋ ਲੜ ਹਜੇ ਆਪਾਂ ਹੋਰ ਲਾਉਣੇ ਆ। ਆਹ ਜਿਹੜੇ ਬਾਈ ਚਾਂਸ ਆਪਣੇ ਲੜ ਨੀਵੇਂ ਆਉਣ ਲੱਗ ਜਾਣ, ਇਸ ਤਰੀਕੇ ਨਾਲ ਉਂਗਲਾਂ ਨਾਲ ਆਪਾਂ ਲੜਾਂ ਨੂੰ ਉੱਚਾ ਉੱਚਾ ਚੱਕਣ ਲੱਗ ਪੈਣਾ। ਦੇਖੋ ਧਿਆਨ ਨਾਲ, ਆਪਣੀ ਫਰੰਟ ਤੋਂ ਪੱਗ ਦੀ ਸ਼ੇਪ ਬਣਨੀ ਚਾਲੂ ਹੋ ਜਾਏਗੀ ਤੀਜੇ ਚੌਥੇ ਲੜ ਤੋਂ। ਹੁਣ ਤੁਹਾਨੂੰ ਵੱਟ ਵੱਟ ਵੀ ਦਿਖ ਰਹੇ ਹੋਵੋਗੇ, ਇਹ ਨਾਰਮਲ ਵੱਟਾਂ ਵਾਲੀ ਪੱਗ ਆ, ਆਪਾਂ ਜ਼ਿਆਦਾ ਬਰੀਕ ਵੱਟ ਨਹੀਂ ਪਾ ਰਹੇ ਇਹਦੇ ਵਿੱਚ, ਨਾਰਮਲ ਵੱਟ ਪਾ ਰਹੇ ਹਾਂ ਪੱਗ ਦੇ ਵਿੱਚ। ਇਹ ਸਿਰਫ ਜਿਹੜੇ ਨਵੇਂ ਬੱਚੇ ਸਿੱਖਦੇ ਆ ਉਹਨਾਂ ਲਈ ਆਪਾਂ ਸਪੈਸ਼ਲ ਵੀਡੀਓ ਬਣਾ ਰਹੇ ਹਾਂ। ਹੁਣ ਦੇਖੋ ਪੰਜਵੇਂ ਲੜ ਨੂੰ ਵੀ ਆਪਾਂ ਉਸ ਤਰੀਕੇ ਨਾਲ ਇੱਕ ਕੰਨੀ ਖੋਲ੍ਹ ਲੈਣੀ ਆ। ਖੋਲ੍ਹਣ ਤੋਂ ਬਾਅਦ ਗਿੱਚੀ 'ਚੋਂ ਆਪਾਂ ਥੱਲੋਂ ਆਹ ਵਾਲੀ ਕੰਨੀ ਨੂੰ ਖਿੱਚ ਪਾ ਕੇ ਗਿੱਚੀ ਦੇ ਨੀਚੇ ਨੱਪ ਲੈਣਾ, ਉੱਪਰੋਂ ਥੋੜ੍ਹਾ ਹਲਕਾ ਕੰਨੀ ਨੂੰ ਮੋੜਨਾ ਹੈ ਤੇ ਜਿਹੜਾ ਆਪਣਾ ਆਹ ਲੜ ਜਾ ਰਿਹਾ ਇਸ ਤੋਂ ਹਲਕਾ ਜਿਹਾ ਨੀਵਾਂ ਰੱਖ ਲੈਣਾ ਲੜ ਨੂੰ, ਐਵੇਂ ਨੀਵਾਂ ਰੱਖ ਕੇ ਉਂਗਲਾਂ ਨਾਲ ਲੜਾਂ ਨੂੰ ਸੈੱਟ ਕਰ ਲੈਣਾ ਨਾਲ ਨਾਲ ਆਪਾਂ। ਜੇ ਬਾਈ ਚਾਂਸ ਆਪਣਾ ਕਿਤੋਂ ਪੱਗ ਅੰਦਰੋਂ ਦੱਬਦੀ, ਆਪਾਂ ਉਂਗਲਾਂ ਨਾਲ ਹੀ ਸੈੱਟ ਕਰਨਾ। ਸਾਰਾ ਕੰਮ ਆਪਣੀਆਂ ਉਂਗਲਾਂ ਨਾਲ ਹੀ ਹੋਊਗਾ, ਜਿਹੜਾ ਆਪਣਾ ਟੋਆ ਟੋਆ ਪਊਗਾ ਆਪਾਂ ਸੈੱਟ ਕਰੀ ਜਾਣਾ ਨਾਲ ਨਾਲ। ਆਹ ਕੰਨੀ ਨੂੰ ਖਿੱਚ ਪਾ ਲੈਣੀ, ਫੇਰ ਖਿੱਚ ਕਿਵੇਂ ਪਾਉਣੀ ਆਪਾਂ, ਕੰਨੀ ਨੂੰ ਖਿੱਚ ਪਾ ਕੇ ਜਿਹੜੇ ਆਪਣੇ ਖੱਬੇ ਹੱਥ ਦੀ ਆਹ ਜਗ੍ਹਾ ਹੁੰਦੀ ਆ ਇੱਥੇ ਇਸ ਤਰੀਕੇ ਨਾਲ ਆਪਾਂ ਫੜ ਲੈਣਾ। ਆਹ ਕੰਨੀ ਨੂੰ ਪ੍ਰੋਪਰ ਖਿੱਚ ਆਏਗੀ। ਖਿੱਚ ਆਉਣ ਤੋਂ ਬਾਅਦ ਫਿਰ ਆਪਾਂ ਥੱਲੋਂ ਆਪਾਂ ਉੱਤੇ ਨੂੰ ਵੱਟ ਇਕੱਠੇ ਕਰਨੇ ਚਾਲੂ ਕਰ ਦੇਣੇ ਆ ਤੇ ਸੇਮ ਉਸੇ ਪਹਿਲੇ ਵਾਲੀ ਥਾਂ 'ਤੇ ਟਿਕਾ ਦੇਣੇ ਆ ਤੇ ਉੱਤੇ ਤੋਂ ਲੜ ਨੂੰ ਅੰਦਰ ਨੂੰ ਮੋੜ ਦੇਣਾ ਹੈ। ਮੋੜਨ ਤੋਂ ਬਾਅਦ ਵੱਟਾਂ ਨੂੰ ਫੇਰ ਥੋੜ੍ਹਾ ਖੋਲ੍ਹ ਦੇਣਾ ਹੈ ਤੇ ਖਿੱਚ ਪਾ ਕੇ ਲਾ ਦੇਣਾ ਲੜਾਂ ਨੂੰ। ਹੁਣ ਦੇਖੋ ਆਪਣੀ ਪੱਗ ਦੀ ਸ਼ੇਪ ਆਉਣ ਲੱਗ ਪਈ ਹੋਏਗੀ। ਹੁਣ ਦੇਖੋ ਆਪਾਂ ਜਿੰਨੇ ਲੜ ਟਿਕਾਏ ਸੀ ਸਾਰੇ ਆਪਣੇ ਲੜ ਸੱਜੀ ਅੱਖ ਦੀ ਸੇਧ 'ਚ ਲੱਗ ਰਿਹਾ। ਹੁਣ ਆ ਗਿਆ ਆਪਣਾ ਲਾਸਟ ਲੜ। ਇਸ ਲੜ ਨੂੰ ਆਪਾਂ ਸਾਫ਼ ਕਰਕੇ ਵੀ ਲਾ ਸਕਦੇ ਹਾਂ ਤੇ ਵੱਟ ਪਾ ਕੇ ਵੀ ਲਾ ਸਕਦੇ ਹਾਂ। ਆਪਾਂ ਦੋਵੇਂ ਤਰੀਕੇ ਤੁਹਾਨੂੰ ਦੱਸਾਂਗੇ, ਸਾਫ਼ ਕਰਕੇ ਕਿਵੇਂ ਲਾਉਣਾ ਤੇ ਵੱਟ ਪਾ ਕੇ ਕਿਵੇਂ ਲਾਉਣਾ ਹੈ। ਤੇ ਲਾਉਣਾ ਇਸ ਲੜ ਨੂੰ ਆਪਾਂ ਨੱਕ ਦੀ ਸੇਧ 'ਚ ਆ। ਉਸੇ ਤਰੀਕੇ ਨਾਲ ਗਿੱਚੀ 'ਚ ਨੱਪ ਕੇ ਲਿਆਂਦਾ ਲੜ ਨੂੰ। ਨੱਪਣ ਤੋਂ ਬਾਅਦ ਪਹਿਲੇ ਲੜ ਤੋਂ ਹਲਕਾ ਨੀਵਾਂ ਕੀਤਾ। ਇਸ ਲੜ ਦੀ ਆਪਾਂ ਪੂਰੀ ਸਫਾਈ ਕਰਨੀ ਆ। ਜੇ ਬਾਈ ਚਾਂਸ ਕਿਤੋਂ ਟੋਆ ਪੈਂਦਾ ਉਂਗਲਾਂ ਨਾਲ ਟੋਏ ਨੂੰ ਸੈੱਟ ਕਰਨਾ ਆਪਾਂ।
ਪੂਰੇ ਲੜ ਦੀ ਸਫਾਈ ਹੋ ਗਈ। ਹੁਣ ਇਸ ਨੂੰ ਆਪਾਂ ਜੇ ਵੱਟ ਪਾਉਣੇ, ਸਭ ਤੋਂ ਪਹਿਲਾਂ ਆਪਾਂ ਲੜ ਨੂੰ ਸਾਫ਼ ਕਰਨ ਦਾ ਤਰੀਕਾ ਦੱਸਾਂਗੇ। ਸਾਫ਼ ਕਰਕੇ ਕਿਵੇਂ ਲਾਉਣਾ, ਆਪਾਂ ਕੀ ਕਰਨਾ, ਇੱਥੋਂ ਪਤਲੀ ਕੰਨੀ ਐ ਚੱਕਣੀ ਆ, ਐ ਪਤਲੀ ਕੰਨੀ ਚੱਕ ਕੇ ਬਾਕੀ ਲੜ ਨੂੰ ਉਹਦੇ ਅੰਦਰ ਮੋੜ ਦੇਣਾ ਐਵੇਂ ਪੁੱਠੇ ਨਾਲ ਸਾਰੇ ਲੜ ਨੂੰ ਅੰਦਰ ਮੋੜ ਕੇ। ਮੋੜਨਾ ਆਪਾਂ ਨੱਕ ਦੀ ਸੇਧ ਵਿੱਚ ਆ, ਥੋੜਾ ਉੱਤੋਂ ਨੱਪਣਾ ਹਲਕਾ ਲੜ ਨੂੰ। ਨੱਪਣ ਤੋਂ ਬਾਅਦ ਆਪਾਂ ਲੜ ਨੂੰ ਐ ਸਫਾਈ 'ਚ ਲੈ ਜਾਣਾ ਹੈ। ਸਫਾਈ 'ਚ ਲਿਜਾ ਕੇ ਇਸ ਤਰੀਕੇ ਨਾਲ ਹੀ ਲੜ ਨੂੰ ਲਾ ਦੇਣਾ। ਇਹ ਤੇ ਹੋ ਗਿਆ ਆਪਣਾ ਸਾਫ਼ ਤਰੀਕੇ ਨਾਲ ਲੜ ਲਾਉਣ ਦਾ ਤਰੀਕਾ। ਆਪਾਂ ਲੜ ਨੂੰ ਸਫਾਈ 'ਚ ਕਿਵੇਂ ਲਾਉਣਾ ਲਖਟ ਲੜ ਨੂੰ। ਹੁਣ ਆਪਾਂ ਜੇ ਵੱਟ ਪਾਉਣੇ ਆ, ਵੱਟ ਕਿਵੇਂ ਪਾਉਣੇ ਆ ਲਖਟ ਲੜ ਵਿੱਚ, ਉਹ ਵੀ ਦੇਖ ਲਓ। ਆਪਾਂ ਇਹਨੂੰ ਇਹਨੂੰ ਨੱਕ ਦੀ ਸੇਧ 'ਚ ਲਾਉਣਾ, ਉੱਤੋਂ ਆਪਾਂ ਤਿੰਨ ਕੁ ਉਂਗਲਾਂ ਛੱਡਣਾ ਲੜ ਨੂੰ। ਤਿੰਨ ਕੁ ਉਂਗਲਾਂ ਛੱਡ ਕੇ ਇੱਕ ਪਤਲੀ ਕੰਨੀ ਚੱਕ ਲੈਣੀ ਆਪਾਂ। ਪਤਲੀ ਕੰਨੀ ਚੱਕ ਕੇ ਉਹਦੇ ਥੱਲੇ ਦੋ ਤਿੰਨ ਵੱਟ ਜਿੰਨੇ ਕਿ ਆਪਣੇ ਵੱਟ ਪੈਂਦੇ ਉਹ ਵੱਟ ਇਕੱਠੇ ਕਰਕੇ ਤੇ ਨੱਕ ਦੀ ਸੇਧ 'ਚ ਟਿਕਾ ਦੇਣੇ ਆ ਵੱਟ ਆਪਣੇ। ਤੇ ਉਸ ਤੋਂ ਬਾਅਦ ਉੱਤੋਂ ਵੱਟ ਜਿਹੇ ਜਿਹੜੇ ਆਪਾਂ ਪਾਏ ਆ ਉਹਨਾਂ ਨੂੰ ਖੋਲ੍ਹ ਲੈਣਾ ਹੈ। ਤੇ ਲਾਸਟ ਤੱਕ ਆਪਾਂ ਇਸ ਤਰੀਕੇ ਵੱਟਾਂ ਸੈੱਟ ਕਰਦੇ ਹੋਏ ਪੰਜਵੇਂ ਲੜ ਨੂੰ ਲਾ ਦੇਣਾ। ਦੇਖੋ ਆਪਣੇ ਪੰਜ ਲੜ ਕੰਪਲੀਟ ਹੋ ਚੁੱਕੇ, ਛੇ ਲੜ ਸੌਰੀ ਕੰਪਲੀਟ ਹੋ ਚੁੱਕੇ ਆ। ਵਿੱਚੋਂ ਵੀ ਆਪਾਂ ਥੋੜੇ ਲੜ ਕੱਟ ਕਰ ਲੈਣੇ ਉਂਗਲਾਂ ਨਾਲ, ਤਾਂ ਆਪਣੀ ਵਿੱਚੋਂ ਹੀ ਸ਼ੇਪ ਸੋਹਣੀ ਲੱਗੇ। ਹੁਣ ਆਪਾਂ ਜੇ ਵੱਟ ਪਾਈ, ਹਾਂਜੀ, ਹੁਣ ਆਪਾਂ ਵੱਟ ਪਾ ਤੇ ਹੁਣ ਵੱਟਾਂ ਸੈੱਟ ਕਿਵੇਂ ਕਰਨਾ ਦੇਖੋ। ਆਪਾਂ ਸਭ ਤੋਂ ਪਹਿਲਾਂ ਕਿ ਬਾਜ ਦੀ ਮਦਦ ਨਾਲ ਆਪਣੇ ਵੱਟ ਇੱਕੋ ਥਾਂ ਤੇ ਇਕੱਠੇ ਕਰੀ ਜਾਣੇ ਆ। ਦੇਖੋ ਇਸ ਤਰੀਕੇ ਨਾਲ ਸੈਂਟਰ ਪੁਆਇੰਟ ਵਿੱਚ ਧਿਆਨ ਨਾਲ ਦੇਖੋ। ਤੇ ਆਪਣੇ ਜੇ ਵੱਟ ਵੱਟਾਂ 'ਚ ਥੋੜ੍ਹੀ ਬਹੁਤੀ ਕਮੀ ਪੇਸ਼ੀ ਹੋ ਗਈ, ਆਪਾਂ ਬਾਜ ਦੀ ਮਦਦ ਨਾਲ ਦੂਰ ਕਰਨੀ ਆ। ਇਸ ਤਰੀਕੇ ਨਾਲ ਸਾਰੇ ਲੜ ਸੈਂਟਰ ਪੁਆਇੰਟ ਤੇ ਇਕੱਠੇ ਕਰ ਲੈਣੇ ਆ। ਹੁਣ ਅੱਗੇ ਨੂੰ ਆਪਾਂ ਬਾਜ ਇਸ ਤਰੀਕੇ ਨਾਲ ਵੱਟਾਂ ਵਿੱਚ ਫੇਰੀ ਜਾਣਾ। ਆਪਾਂ ਬਰੀਕ ਬਾਜ ਯੂਜ਼ ਕਰਨਾ ਪਹਿਲੀ ਗੱਲ, ਜਦੋਂ ਵੱਟ ਪਾ ਰਹੇ ਹਾਂ ਆਪਾਂ ਬਰੀਕ ਬਾਜ ਨੂੰ ਹੀ ਯੂਜ਼ ਕਰਨਾ, ਮੋਟੇ ਬਾਜ ਨਾਲ ਆਪਣੇ ਵੱਟ ਕੀ ਆ ਖਰਾਬ ਹੋਊਗੇ। ਇਸ ਤਰੀਕੇ ਨਾਲ ਦੇਖੋ, ਇਸ ਆਹ ਸਾਡੇ ਵੱਟ ਘੱਟ, ਆਪਾਂ ਕੀ ਆ ਉਂਗਲਾਂ ਨਾਲ ਥੋੜ੍ਹਾ ਵੱਟਾਂ ਨੂੰ ਖੋਲ੍ਹ ਲੈਣਾ। ਇਸ ਤਰੀਕੇ ਨਾਲ ਆਹ ਵੱਟਾਂ ਨੂੰ ਖੋਲ੍ਹ ਕੇ ਉੱਤੇ ਬਾਜ ਫੇਰ ਦੇਣਾ ਵਾ। ਇਸ ਤਰੀਕੇ ਆਪਣੇ ਵੱਟਾਂ ਜਿਹੜੀ ਜੇ ਕਈ ਥਾਵਾਂ 'ਤੇ ਵੱਟ ਨਹੀਂ ਪਏ ਉਹ ਥਾਂ 'ਤੇ ਵੱਟ ਪੈਣ ਲੱਗ ਜਾਣਗੇ। ਦੇਖੋ ਧਿਆਨ ਨਾਲ ਆਪਾਂ ਜਿਹੜੀਆਂ ਥੱਲੇ ਵਾਲੀਆਂ ਕੰਨੀਆਂ ਢਿੱਲੀਆਂ ਢਿੱਲੀਆਂ ਜਿਹੀਆਂ ਉਹਨਾਂ ਸੈੱਟ ਕਰਕੇ ਆਪਾਂ ਉੱਤੇ ਬਾਜ ਫੇਰ ਦੇਣਾ। ਦੇਖੋ ਜਿਹੜੇ ਆਪਣੇ ਥੋੜ੍ਹੇ ਬਹੁਤੇ ਵੱਟਾਂ ਦੀ ਕਮੀ ਪੇਸ਼ੀ ਸੀ ਉਹ ਦੂਰ ਹੋ ਗਈ। ਹੁਣ ਆਪਾਂ ਕੀ ਨੌ ਪੱਗ ਸਹੀ ਲੱਗ ਰਹੀ ਹੈ, ਪਹਿਲਾਂ ਨਾਲੋਂ ਆਪਣੇ ਵੱਟ ਵਧੀਆ ਲੱਗ ਰਹੇ ਨੇ ਇੰਨੇ ਕੁ ਨਾਲ ਹੀ। ਹੁਣ ਆਪਾਂ ਲਖਟ ਲੜ ਨੂੰ ਦੋ ਤਰੀਕੇ ਨਾਲ ਦੱਸ ਦਿੰਦੇ ਤੁਹਾਨੂੰ, ਲਖਟ ਲੜ ਲਾਉਣਾ ਵੀ, ਕਲਗੀ ਲੜ ਵੀ ਤੇ ਸਿੰਪਲ ਲੜ ਵੀ। ਕਲਗੀ ਲੜ ਲਾਉਣ ਲਈ ਦੇਖ ਲਓ, ਸਭ ਤੋਂ ਪਹਿਲਾਂ ਕਿ ਆਪਾਂ ਪੱਗ ਪਿੰਨ ਇੱਕ ਲੈਣੀ ਆ। ਪੱਗ ਪਿੰਨ ਨੂੰ ਆਪਾਂ ਕੀ ਆ, ਆਹ ਦੇਖੋ ਆਪਣੇ ਨੱਕ ਦੀ ਸੇਧ ਬਣਦੀ ਪਈ ਹੈ ਇੱਥੇ।
ਇਹ ਨੱਕ ਦੀ ਸੇਧ ਆ, ਨੱਕ ਦੀ ਸੇਧ ਤੋਂ ਹਲਕਾ ਜਿਹਾ ਇੱਥੇ ਜੇ ਆਪਾਂ ਪੱਗ ਪਿੰਨ ਟਿਕਾ ਦੇਣੀ ਆ ਲੜ ਦੇ ਬਿਲਕੁਲ ਨੀਚੇ ਆਹ ਥਾਂ ਤੇ। ਦੇਖੋ, ਇਹ ਜਗ੍ਹਾ ਤੇ ਆਪਾਂ ਪੱਗ ਪਿੰਨ ਟਿਕਾ ਦੇਣੀ ਆ ਥੋੜੀ ਟੇਢੀ ਕਰਕੇ ਇਸ ਤਰੀਕੇ ਨਾਲ। ਪੱਗ ਪਿੰਨ ਟਿਕਾਉਣ ਤੋਂ ਬਾਅਦ ਆਪਾਂ ਪਿੱਛੋਂ ਲੜ ਨੂੰ ਲੈ ਕੇ ਆਉਣਾ ਹੈ। ਇਹਦੇ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਲੜ ਨੂੰ ਖੋਲ ਖੋਲ੍ਹਣਾ। ਖੋਲ੍ਹਣ ਤੋਂ ਬਾਅਦ ਉੱਤੇ ਵਾਲੀ ਕੰਨੀ ਨੂੰ ਆਪਾਂ ਹਲਕਾ ਜਿਹਾ ਅੰਦਰ ਨੂੰ ਮੋੜ ਦੇਣਾ ਹੈ ਤੇ ਥੱਲੇ ਵਾਲੀ ਕੰਨੀ ਨੂੰ ਉੱਤੇ ਨੂੰ ਮੋੜ ਦੇਣਾ। ਆਹ ਦੋ ਨਵੀਆਂ ਕੰਨੀਆਂ ਬਣ ਚੁੱਕੀਆਂ ਨੇ ਆਪਣੀਆਂ। ਇਹਨਾਂ ਦੋਵਾਂ ਨਵੀਆਂ ਕੰਨੀਆਂ ਲੈ ਕੇ ਆਉਣਾ ਆਪਾਂ। ਹੁਣ ਆਪਣੀ ਵੱਟਾਂ ਦੀ ਪੱਗ ਆ ਤੇ ਆਪਾਂ ਥੋੜੀ ਵੱਟ ਵੀ ਪਾ ਸਕਦੇ ਹਾਂ ਪੱਗ ਵਿੱਚ। ਇਸ ਲੜ ਵਿੱਚ ਆਪਾਂ ਵੱਟ ਪਾ ਕੇ ਇਸ ਤਰੀਕੇ ਨਾਲ ਹਲਕੇ ਵੱਟ ਪਾ ਦੇਣੇ, ਜਿੰਨੇ ਕੁ ਵੱਟ ਪੈਂਦੇ ਆ। ਕੰਨੀਆਂ ਨੂੰ ਆਪਾਂ ਟਾਈਟ ਕਰਨਾ ਹੈ। ਇਸ ਤਰੀਕੇ ਨਾਲ ਟਾਈਟ ਕਰਕੇ ਪੱਗ ਪੈਂਦੇ ਥੱਲੇ ਇਸ ਤਰੀਕੇ ਆਪਾਂ ਲੜ ਨੂੰ ਟਿਕਾ ਦੇਣਾ। ਪਹਿਲਾਂ ਲੜ ਟਿਕਾਉਣ ਤੋਂ ਬਾਅਦ ਆਪਾਂ ਖੱਬੇ ਹੱਥ ਨਾਲ ਇਸ ਤਰੀਕੇ ਨਾਲ ਲੜ ਨੂੰ ਫੜਨਾ ਹੈ ਪੱਗ ਪੈਂਦੇ ਬਿਲਕੁਲ ਕੋਲੋਂ। ਇਸ ਤਰੀਕੇ ਨਾਲ ਲੜ ਨੂੰ ਫੜ ਕੇ ਇੱਥੋਂ ਇੱਕ ਪੂਰਾ ਵੱਟ ਦੇ ਦੇਣਾ। ਵੱਟ ਦੇਣ ਤੋਂ ਬਾਅਦ ਇਹਨੂੰ ਵੀ ਸ਼ੇਪ ਜੀ ਦੇ ਦੇਣੀ ਆ, ਆਪਣਾ ਕਲਗੀ ਲੜ ਲੱਗ ਜੂਗਾ। ਤੇ ਪੱਗ ਪੈਂਦੇ ਨੂੰ ਥੋੜਾ ਟੇਢਾ ਕਰ ਲੈਣਾ ਆਪਾਂ ਵੀ ਸ਼ੇਪ ਦੇ ਕੇ, ਤੇ ਆਹ ਥਾਂ ਤੇ ਲੜ ਨੂੰ ਆਪਾਂ ਨੱਪ ਲੈਣਾ ਹੈ। ਇਹ ਤੋਂ ਹੋ ਗਿਆ ਆਪਣਾ ਕਲਗੀ ਲੜ ਕੇ ਆਪਾਂ ਕਲਗੀ ਲੜ ਕੇ ਇਸ ਤਰੀਕੇ ਨਾਲ ਲਾਉਣਾ ਹੈ। ਹੁਣ ਆਪਾਂ ਸਿੰਪਲ ਫ੍ਰੀ ਸਟਾਈਲ ਜਾਂ ਲੜ ਜਿਹਨੂੰ ਕਹਿ ਦਿੰਦੇ ਆ, ਉਹ ਵੀ ਦੱਸ ਦਿੰਦੇ ਆ। ਫ੍ਰੀ ਸਟਾਈਲ ਲੜ ਨੂੰ ਲਾਉਣ ਲਈ ਆਪਾਂ ਸੇਮ ਉਸੇ ਤਰੀਕੇ ਨਾਲ ਹੀ ਲੜ ਨੂੰ ਲੈ ਕੇ ਆਉਣਾ ਹੈ ਜਿਵੇਂ ਆਪਾਂ ਪਹਿਲਾਂ ਲੜ ਲੈ ਕੇ ਆਏ ਸੀ, ਪਰ ਇਹਦੇ 'ਚ ਆਪਾਂ ਪੱਗ ਪਿੰਨ ਦੀ ਯੂਜ਼ ਨਹੀਂ ਕਰਨਾ। ਇਸ ਤਰੀਕੇ ਨਾਲ ਲੜ ਨੂੰ ਲਿਆਂਦਾ, ਵੱਟ ਜੇ ਪਾਏ ਥੋੜੇ ਜੇ, ਤੇ ਆਪਾਂ ਲੜ ਨੂੰ ਸਿੱਧਾ ਲੈ ਕੇ ਆਹ ਦੋਵੇਂ ਕੰਨੀਆਂ ਨੂੰ ਖਿੱਚ ਪਾਉਣੀ ਆ, ਇੱਕ ਆਹ ਕੰਨੀ ਇੱਕ ਆਹ ਕੰਨੀ, ਤੇ ਆਪਾਂ ਧਿਆਨ ਰੱਖਣਾ ਕਿ ਬਿਲਕੁਲ ਨੱਕ ਦੀ ਸੇਧ 'ਚ ਬਣੇ, ਨੱਕ ਦੀ ਸੇਧ ਬਣਿਆ ਪੰਜਾਹ, ਬਿਲਕੁਲ ਸਿੱਧੀ ਹੋਏ। ਇਸ ਤਰੀਕੇ ਨਾਲ ਖਿੱਚ ਪਾ ਕੇ ਤੇ ਆਪਾਂ ਲੜ ਨੂੰ ਇੱਥੇ ਜਾ ਕੇ ਨੱਪ ਦੇਣਾ ਹੈ ਆਹ ਜਗ੍ਹਾ ਤੇ। ਇਹ ਆਪਣਾ ਫ੍ਰੀ ਸਟਾਈਲ ਲੜ, ਜਿਹਨੂੰ ਆਪਾਂ ਸਿੱਧਾ ਲੜ ਕਹਿ ਦਿੰਦੇ ਆ। ਆਪਣੀ ਨਾਰਮਲ ਜੀ ਪੱਗ ਆ, ਇਹ ਵੱਟਾਂ ਦੀ ਨਵੇਂ ਸਿੱਖਣ ਵਾਲੇ ਬੱਚਿਆਂ ਲਈ ਪੱਗ ਦੱਸ ਇਹ ਵੀਡੀਓ ਬਣੀ ਆ। ਇਸ ਕਰਕੇ ਜਿਹੜੇ ਬੱਚੇ ਪੱਗ ਸਿੱਖਣਾ ਚਾਹੁੰਦੇ ਆ ਉਹਨਾਂ ਤੱਕ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਤੁਹਾਡੇ ਲਈ ਇਹ ਵੀਡੀਓ ਬਣਾਈ ਗਈ ਆ, ਤੁਹਾਡੇ ਸਿੱਖਣ ਲਈ ਬਣਾਈ ਗਈ ਆ ਵੀਡੀਓ। ਹੁਣ ਆਪਾਂ ਸਿਰ ਕਿਵੇਂ ਕਵਰ ਕਰਨਾ ਹੈ ਉਹ ਦੇਖੋ। ਜਿਹੜਾ ਆਪਾਂ ਸ਼ੁਰੂ ਤੋਂ ਲੜ ਸੀ, ਪਹਿਲਾਂ ਪਹਿਲਾਂ ਲੜ ਕੇ ਉਹਨੂੰ ਵੀ ਇਸ ਤਰੀਕੇ ਨਾਲ ਬਾਹਰ ਨੂੰ ਖਿੱਚ ਲੈਣਾ। ਐਸ ਕੰਨੀਆਂ ਧਿਆਨ ਰੱਖਣਾ ਕਿ ਇਹ ਕੰਨੀ ਆਪਣੀ ਬਾਹਰ ਨਾ ਨਿਕਲ ਜੇ। ਇਸ ਤਰੀਕੇ ਨੂੰ ਖਿੱਚ ਕੇ ਆਪਾਂ ਲੜ ਨੂੰ ਖੋਲ੍ਹਣਾ। ਖੋਲ੍ਹਣਾ ਕਿਵੇਂ ਆ ਉਹ ਦੇਖ ਲਓ। ਇੱਕ ਪੱਗ ਦੀ ਕੰਨੀ ਇਹ ਵਾਲੀ ਆ, ਇੱਕ ਕੰਨੀ ਇਹ ਆ। ਇਹਨਾਂ ਦੋਵਾਂ ਨੂੰ ਆਪਾਂ ਐਵੇਂ ਨਹੀਂ ਖੋਲ੍ਹਣਾ ਕਿ ਦੋਵੇਂ ਕੰਨੀਆਂ ਅਲੱਗ-ਅਲੱਗ ਇਸ ਤਰੀਕੇ ਨਾਲ ਨਹੀਂ ਖੋਲ੍ਹਣੀਆਂ। ਆਪਾਂ ਕਰਨਾ ਹੈ ਦੋਵੇਂ ਕੰਨੀਆਂ ਨੂੰ ਇੱਕ ਸਾਈਡ ਨੂੰ ਰੱਖਣਾ ਹੈ, ਸੱਜੀ ਸਾਈਡ ਨੂੰ।
ਦੋਵੇਂ ਕੰਨੇ ਐ ਸੱਜੀ ਸਾਈਡ ਨੂੰ ਰੱਖ ਕੇ ਤਹਿ ਲਾ ਕੇ ਆਪਾਂ ਲੜ ਨੂੰ ਖੋਲ੍ਹਣਾ ਹੈ ਪੂਰੇ ਸਿਰ ਦੇ ਉੱਪਰ, ਇਸ ਤਰੀਕੇ ਨਾਲ। ਸਿਰ ਦੇ ਉੱਪਰ ਖੋਲ੍ਹਣ ਤੋਂ ਬਾਅਦ ਹਲਕਾ ਜਿਹਾ ਇਹਨੂੰ ਖਿੱਚ ਲਓ ਜੇ ਆਪਾਂ ਜ਼ਿਆਦਾ ਲੜ ਨੂੰ ਖੋਲ੍ਹਤਾ, ਤੇ ਆਹ ਜਗ੍ਹਾ ਤੋਂ ਨੱਪਣਾ ਚਾਲੂ ਕਰ ਦਿਓ ਪੱਗ ਨੂੰ। ਇੱਥੋਂ ਤੱਕ ਨੱਪ ਕੇ ਫਿਰ ਇਸ ਸਾਈਡ ਤੋਂ ਲੜ ਨੂੰ ਨੱਪਣਾ ਚਾਲੂ ਕਰ ਦਿਓ। ਲੜ ਨੂੰ ਨੱਪ ਕੇ ਐਸ ਲੜ ਨੂੰ ਚੰਗੀ ਤਰ੍ਹਾਂ ਖਿੱਚ ਲਓ, ਆਪਣਾ ਸਿਰ ਕਵਰ ਹੋ ਜਾਏਗਾ। ਹੁਣ ਆਪਾਂ ਇਹ ਲੁੱਪੀ ਲੜ ਕਿਵੇਂ ਲਾਉਣਾ ਦੇਖੋ। ਲੁੱਪੀ ਲੜ ਨੂੰ ਲਾਉਣ ਲਈ ਆਪਾਂ ਆਹ ਲੜ ਨੂੰ ਪੂਰਾ ਖੋਲ੍ਹ ਲੈਣਾ ਹੈ। ਖੋਲ੍ਹਣ ਤੋਂ ਬਾਅਦ ਆਹ ਕੰਨੀ ਨੂੰ ਅੰਦਰ ਮੋੜ ਕੇ ਨਵੀਂ ਕੰਨੀ ਬਣਾ ਲੈਣੀ ਹੈ। ਐਵੇਂ ਇੱਧਰ ਵਾਲੀ ਕੰਨੀ ਨੂੰ ਅੰਦਰ ਮੋੜ ਕੇ ਨਵੀਂ ਕੰਨੀ ਬਣਾ ਲੈਣੀ ਹੈ। ਆਹ ਦੋਵੇਂ ਕੰਨੀਆਂ ਨੂੰ ਚੱਕ ਕੇ ਥੋੜ੍ਹਾ ਚੌੜਾ ਕਰਨਾ, ਤਿੰਨ ਕੁ ਉਂਗਲਾਂ ਚੌੜਾ ਹੋਵੇ ਆਪਣਾ ਪੱਲਾ। ਤੇ ਇਸ ਤਰੀਕੇ ਨਾਲ ਆਹ ਜਗ੍ਹਾ ਤੇ ਨੱਪ ਦੇਣਾ ਆਪਾਂ ਲੜ। ਹੁਣ ਤੁਸੀਂ ਆਪਣੀ ਨਾਰਮਲ ਵੱਟਾਂ ਦੀ ਪੱਗ ਦੇਖ ਸਕਦੇ ਹੋ, ਆਪਾਂ ਪੂਰੀ ਪੱਗ ਕੰਪਲੀਟ ਕਰ ਚੁੱਕੇ ਹਾਂ। ਜੀ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਨ੍ਹਾਂ ਬੱਚਿਆਂ ਨੇ ਨਵੀਂ ਨਵੇਂ ਬੱਚੇ ਜਿਹੜੇ ਪੱਗ ਸਿੱਖਣਾ ਚਾਹੁੰਦੇ ਆ, ਉਹਨਾਂ ਤੱਕ ਵੀਡੀਓ ਨੂੰ ਜ਼ਰੂਰ ਪਹੁੰਚਾਉਣਾ। ਬਹੁਤ ਹੈਲਪਫੁਲ ਵੀਡੀਓ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।